ਪੰਜਾਬ ਦੇ ਮੁੱਖ ਮੰਤਰੀ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਸਹੁੰ ਚੁੱਕਦਿਆਂ ਸਮੇਂ ਇਹ ਕਿਹਾ ਸੀਗਾ, ਮੈਂ ਪੰਜਾਬ ਦੀ ਨੌਜਵਾਨੀ ਨੂੰ ਹੁਣ ਇਹਨਾਂ ਰੈਲੀਆਂ ਦੇ ਵਿੱਚ ਹੱਥਾਂ ਦੇ ਵਿੱਚ ਝੰਡੇ ਡੰਡੇ ਲੈਂਦੇ ਧਰਨੇ ਲਾਉਣ ਦੇ ਲਈ ਹੁਣ ਰਹਿਣ ਨਹੀਂ ਦੇਣਾ। ਮੈਂ ਜਦੋਂ ਹੁਣ ਮੈਂ ਮੁੱਖ ਮੰਤਰੀ ਬਣ ਗਿਆ ਤਾਂ ਮੈਂ ਹੁਣ ਮੇਰਾ ਹਰਾ ਪੈਨ ਪੂਰੇ ਪੰਜਾਬ ਦੇ ਨੌਜਵਾਨਾਂ ਲਈ ਰੁਜ਼ਗਾਰ ਨੂੰ ਦੇਣ ਨੂੰ ਲੱਗੇਗਾ। ਇਹ ਗੱਲ ਸੁਣਦਿਆਂ ਹੀ ਪੂਰੀ ਪੰਜਾਬ ਦੀ ਨੌਜਵਾਨੀ 'ਚ ਜੋਸ਼ ਆ ਗਿਆ ਵੀ ਜਿਹੜਾ ਸੀ ਕੰਮ ਦੇ ਲਈ ਇਹ ਪੰਜਾਬ ਦੀ ਸਰਕਾਰ ਪੰਜਾਬ ਦੇ ਇਸ ਨੌਜਵਾਨ ਨੂੰ, ਭਗਵੰਤ ਸਿੰਘ ਮਾਨ ਨੂੰ ਜਿਹੜੀ ਆ ਪੰਜਾਬ ਦੀ ਕੁਰਸੀ ਦਿੱਤੀ ਹੈ ਤੇ ਹੁਣ ਇਹ ਸਾਡੇ ਘਰਾਂ ਦੀ ਜਿਹੜੀ ਤਬਦੀਲੀ ਹੋਊਗੀ। ਇਸ ਗੱਲ ਨੂੰ ਲੈ ਕੇ ਪੰਜਾਬ ਦੀਆਂ ਮਾਵਾਂ, ਪੰਜਾਬ ਦੇ ਲੋਕਾਂ ਨੂੰ ਇੱਕ ਹੌਸਲਾ ਹੋਇਆ ਵੀ ਹੁਣ ਸਾਡੀ ਸਰਕਾਰ ਬਣੀ ਹੈ। ਇਹ ਉਹ ਸਰਕਾਰ ਬਣੀ ਹੈ ਜਿਸ ਸਰਕਾਰ ਦੇ ਰਾਜ ਦੇ ਵਿੱਚ ਹੁਣ ਸਾਡੇ ਲਈ ਪਾਲਿਸੀਆਂ ਬਣਨਗੀਆਂ ਤੇ ਹੁਣ ਅਸੀਂ ਇਹ ਕਹਿ ਸਕਦੇ ਹਾਂ ਵੀ ਇੱਕ ਆਮ ਆਦਮੀ ਦਾ, ਇੱਕ ਆਮ ਕਿਸਾਨ ਦਾ, ਮਜ਼ਦੂਰ ਦਾ, ਮੁਲਾਜ਼ਮ ਦਾ, ਇੱਕ ਗਰੀਬੀ ਗੁਰਬੇ ਦੇ ਵਿੱਚ ਗੁਜ਼ਾਰਾ ਕਰਦੇ ਇੱਕ ਆਮ ਸ਼ਖਸ ਦਾ ਜਿਹੜਾ ਹੈ ਹੁਣ ਉਹਦੀ ਸਰਕਾਰ ਬਣੀ ਆ, ਉਹਦਾ ਹੁਣ ਰਾਜ ਆਊਗਾ। ਇਹ ਗੱਲ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਬਾਅਦ ਲੱਗਣ ਲੱਗ ਪਿਆ ਲੋਕਾਂ ਨੂੰ। ਪਰ ਇਹ ਗੱਲ ਉਡੀਕਦਿਆਂ ਅੱਜ ਸਾਢੇ ਤਿੰਨ ਸਾਲ ਬੀਤ ਗਿਆ, ਅੱਜ ਵੀ ਪੰਜਾਬ ਦੀ ਨੌਜਵਾਨੀ ਉਸ ਗੱਲ ਦੇ ਉੱਪਰ ਖੜੀ ਹੈ ਵੀ ਕਦੋਂ ਸਾਡੇ ਹੱਲ ਹਾਲੇ ਲਈ ਸਾਡੇ ਲਈ ਸਰਕਾਰ ਕਦੋਂ ਕੋਈ ਕਾਨੂੰਨ ਲੈ ਕੇ ਆਊਗੀ। ਨਾ ਤਾਂ ਜਿਹੜਾ ਇਹ ਕਿਹਾ ਵੀ ਪੰਜਾਬ ਦੀਆਂ ਔਰਤਾਂ ਨੂੰ ਇੱਕ ਹਜ਼ਾਰ ਰੁਪਈਆ ਦਵਾਂਗੇ ਹਰ ਮਹੀਨੇ ਦਾ, ਉਹ ਮਿਲਿਆ। ਨਾ ਪੰਜਾਬ ਦੇ ਕਿਸਾਨਾਂ ਨੂੰ ਜੇ ਕਹਿ ਲਈਏ ਵੀ ਭਾਅ ਦੇਣਾ ਹੋਵੇ, ਉਹ ਨਹੀਂ ਮਿਲਿਆ। ਜਿਹੜੀ ਐਮਐਸਪੀ ਪੰਜਾਬ ਦੇ ਇੱਕ ਜਿਹੜੀ ਮਿਨਿਸਟਰ ਹੈ, ਮੰਤਰੀ ਹੈ ਇਹਨਾਂ ਦੀ, ਉਹ ਕਹਿੰਦੀ ਪੰਜਾਂ ਮਿੰਟਾਂ ਦੇ ਵਿੱਚ ਅਸੀਂ ਦਵਾਂਗੇ, ਨਾ ਉਹ ਐਮਐਸਪੀ ਮਿਲੀ ਆ। ਹੁਣ ਉਹ ਕੇਂਦਰ ਦੇ ਨਾਲ ਸੰਬੰਧਿਤ ਮੰਗਾਂ ਹੋ ਗਈਆਂ। ਤੇ ਵੱਡੀ ਜਿਹੜੀ ਗੱਲ ਹੈ ਪੰਜਾਬ ਦੇ ਨੌਜਵਾਨਾਂ ਦੇ ਲਈ ਰੁਜ਼ਗਾਰ ਦੀ, ਪੰਜਾਬ ਦਾ ਨੌਜਵਾਨ ਐਨਰਜੀ ਦੇ ਨਾਲ ਭਰਪੂਰ ਹੈ, ਪੜ੍ਹਿਆ ਲਿਖਿਆ ਹੈ, ਕੰਮ ਕਰਨ ਦੇ ਲਈ ਉਹ ਤਿਆਰ ਬੈਠਾ ਤੇ ਉਹਦੀ ਮਜਬੂਰੀ ਹੈ ਜੇ ਉਹ ਵਿਪਰੀਤ ਤੋਂ ਵਿਪਰੀਤ ਹਾਲਾਤਾਂ ਦੇ ਵਿੱਚ ਡੋਂਕੀਆਂ ਲਗਾ ਕੇ ਵਿਦੇਸ਼ਾਂ ਦੇ ਵਿੱਚ ਜਿਹੜਾ ਹੈ ਕੰਮ ਕਰ ਸਕਦਾ ਹੈ, ਉੱਥੇ ਜਾ ਕੇ ਗੁਲਾਮੀ ਕਰਕੇ ਇੰਨਾ ਵਧੀਆ ਕਾਰੋਬਾਰ ਆਪਣਾ ਸੈੱਟ ਕਰ ਸਕਦਾ ਹੈ, ਪੰਜਾਬ ਦੇ ਕਿਉਂ ਨਹੀਂ? ਪੰਜਾਬ ਜਿਹੜੀ ਉਹਦੀ ਜੰਮਣ ਵਾਲੀ ਧਰਤੀ ਹੈ, ਪੰਜਾਬ ਜਿਸ ਧਰਤੀ ਦੇ ਉੱਪਰ ਉਹ ਜੰਮਿਆ ਪਲਿਆ ਵੱਡਾ ਹੋਇਆ ਹੈ, ਜਿੱਥੇ ਉਹਦੀ ਜ਼ਮੀਨ ਹੈ, ਜਿੱਥੇ ਉਹਦਾ ਸਾਰਾ ਸਰਕਲ ਹੈ, ਉੱਥੇ ਕਿਉਂ ਨਹੀਂ ਉਹ ਕਾਰੋਬਾਰ ਕਰ ਸਕਦਾ? ਉਹਦੀ ਮਜਬੂਰੀ ਹੈ ਵਿਦੇਸ਼ ਜਾਣ ਦੀ। ਕਾਰਨ ਕੀ ਹੈ ਵੀ ਪੰਜਾਬ ਦੇ ਵਿੱਚ ਰੁਜ਼ਗਾਰ ਦੇ ਕੋਈ ਵਸੀਲੇ ਹੀ ਨਹੀਂ ਸਰਕਾਰ ਨੇ ਜੁਟਾਏ। ਇਸੇ ਕਰਕੇ ਤਾਂ ਭਗਵੰਤ ਮਾਨ ਨੂੰ ਜਿਹੜੀ ਹੈ ਕੁਰਸੀ ਦਿੱਤੀ ਸੀਗੀ ਪੰਜਾਬ ਦੇ ਵਿੱਚ। ਇਸੀ ਗੱਲ ਨੂੰ ਲੈ ਕੇ ਪੰਜਾਬ ਦੇ ਵਿੱਚ ਉਹਨਾਂ ਲੀਡਰਾਂ ਨੂੰ ਹਰਾਤਾ, ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਅਕਾਲੀ ਹੈ, ਚਾਹੇ ਭਾਜਪਾ ਨਾਲ ਸੰਬੰਧਿਤ ਹੈ, ਜਿਨ੍ਹਾਂ ਨੇ ਕਈ ਸਾਲਾਂ ਤੋਂ ਅਠੱਤਰ ਸਾਲ ਦੀ ਆਜ਼ਾਦੀ ਦੇ ਵਿੱਚ ਲਗਾਤਾਰ ਕੁਰਸੀਆਂ ਦਾ ਨਿੱਘ ਮਾਣਿਆ ਹੈ, ਉਹਨਾਂ ਨੂੰ ਵੀ ਹਟਾਤਾ, ਜਿਨ੍ਹਾਂ ਦੇ ਬਾਰੇ ਬੰਦਾ ਸੋਚ ਹੀ ਨਹੀਂ ਸਕਦਾ ਵੀ ਇਹ ਕਦੀ ਹਾਰਨਗੇ ਵੀ, ਕਿਉਂਕਿ ਲੋੜ ਸੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਖਾਸ ਕਰ ਨੌਜਵਾਨੀ ਨੂੰ ਰੁਜ਼ਗਾਰ ਦੇ ਲਈ, ਰੁਜ਼ਗਾਰ ਦੇ ਖੇਤਰ ਦੇ ਵਿੱਚ ਕੰਮ ਕਰਨ ਦੇ ਲਈ। ਪਰ ਸਾਢੇ ਤਿੰਨ ਬੀਤ ਜਾਣ ਤੋਂ ਬਾਅਦ ਅਫਸੋਸ ਦੀ ਗੱਲ ਹੈ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਵੀ ਨੌਜਵਾਨ ਦੇ ਲਈ ਪੱਕੇ ਰੁਜ਼ਗਾਰ ਦਾ ਕੋਈ ਪ੍ਰਬੰਧ ਨਹੀਂ ਕੀਤਾ। ਇੰਨੀ ਜ਼ਿਆਦਾ ਲੋਕਾਂ ਦੇ ਵਿੱਚ ਨਿਰਾਸ਼ਾ ਆਈ ਹੈ ਇਸ ਗੱਲ ਦੇ ਨਾਲ, ਲੋਕ ਹੁਣ ਇਹ ਸਮਝਣ ਲੱਗ ਪਏ ਵੀ ਸ਼ਾਇਦ ਸਾਡੀ ਹੁਣ ਕਿਸਮਤ ਹੀ ਅਜਿਹੀ ਹੈ।
ਇਸ ਗੱਲ ਨੂੰ ਦੇਖਦਿਆਂ ਹੋਇਆਂ ਅਸੀਂ ਜਿਹੜੇ ਨੌਜਵਾਨਾਂ ਦੇ ਵਿੱਚ ਕੰਮ ਕਰਦੇ ਆ, ਜਿੰਨੀ ਕੁ ਸਾਡੀ ਤਾਕਤ ਹੈ, ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਪਿਛਲੇ ਦਿਨਾਂ ਮੀਟਿੰਗ ਕਰਕੇ ਇਹ ਤਿਆਰੀ ਕੀਤੀ ਹੈ ਵੀ ਜਿੰਨੀ ਜ਼ਿਆਦਾ ਤਾਕਤ ਹੈ ਇੱਕ ਵਾਰ ਹੱਲਾ ਜ਼ਰੂਰ ਮਾਰਾਂਗੇ, ਭਗਵੰਤ ਮਾਨ ਦੀ ਸਰਕਾਰ ਨੂੰ ਘੱਟੋ ਘੱਟ ਯਾਦ ਤੱਕ ਰਹੀਏ। ਜਿੱਥੇ ਅਸੀਂ ਯਾਦ ਪੱਤਰ ਦੇਣ ਦੀ ਤਿਆਰੀ ਕੀਤੀ ਹੈ, ਉੱਥੇ ਹੀ ਅਸੀਂ ਇਹ ਵੀ ਕਹਿ ਦਿੱਤਾ ਵੀ ਅਸੀਂ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਲੈ ਕੇ ਜਿਸ ਧਰਤੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਯਾਦਗਾਰ ਹੈ, ਜਿਸ ਧਰਤੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਭਗਵੰਤ ਮਾਨ ਨੇ ਪੰਜਾਬ ਦੇ ਮੁੱਖ ਮੰਤਰੀ ਨੇ ਸਹੁੰ ਖਾਧੀ, ਉਸੇ ਧਰਤੀ ਤੇ ਅਠਾਈ ਸਤੰਬਰ ਨੂੰ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਹੈ, ਅਠਾਈ ਸਤੰਬਰ ਨੂੰ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿਵਾਉਣ ਦੇ ਲਈ, ਪੰਜਾਬ ਸਰਕਾਰ ਨੂੰ ਇਹ ਗੱਲ ਚੇਤਾ ਕਰਾਉਣ ਦੇ ਲਈ ਵੀ ਪੂਰੇ ਪੰਜਾਬ ਦੇ ਨੌਜਵਾਨਾਂ ਦੇ ਲਈ ਰੁਜ਼ਗਾਰ ਦਾ ਪ੍ਰਬੰਧ ਕਰੇ, ਇੱਕ ਪੱਕਾ ਮੋਰਚਾ ਲਗਾਉਣ ਜਾ ਰਹੇ ਹਾਂ। ਉਹਦੀ ਤਿਆਰੀ ਅਸੀਂ ਪੂਰੀ ਜੰਗੀ ਪੱਧਰ ਤੇ ਕਰਨ ਲੱਗ ਪਏ ਹਾਂ ਵੀ ਅਸੀਂ ਚਾਹੁੰਦੇ ਹਾਂ ਜਿੱਥੇ ਆਮ ਨੌਜਵਾਨ ਹੈ, ਆਮ ਸਧਾਰਨ ਜਿਹੜੇ ਘਰਾਂ ਦੇ ਵਿੱਚ ਪੜ੍ਹੇ ਲਿਖੇ ਲੜਕੇ ਲੜਕੀਆਂ ਹੈ, ਸਾਡੇ ਭੈਣ ਭਰਾ ਜਿਹੜੇ ਵਿਦਿਆਰਥੀ ਆ, ਉਹਨਾਂ ਨੂੰ ਵੀ ਇਹ ਸੁਨੇਹਾ ਲਾ ਰਹੇ ਹਾਂ ਵੀ ਇਹ ਇਕੱਲਾ ਮੋਰਚਾ ਸਾਡੇ ਇਕੱਲਿਆਂ ਕੋਈ ਇੰਨੀ ਤਾਕਤ ਸਾਡੀ ਨਹੀਂ ਹੈ ਵੀ ਅਸੀਂ ਇਕੱਲਿਆਂ ਉੱਥੇ ਬੈਠ ਲਵਾਂਗੇ, ਐਡੀ ਵੱਡੀ ਸਰਕਾਰ ਨੂੰ ਝੁਕਾਇਆ ਜਾ ਸਕਦਾ ਹੈ। ਇਹਦੇ ਲਈ ਇਸ ਮੋਰਚੇ ਨੂੰ ਜਨ ਅੰਦੋਲਨ ਬਣਾਉਣ ਦੇ ਲਈ ਤੁਹਾਡੇ ਸਾਥ ਦੀ ਲੋੜ ਹੈ। ਜਿਹੜੇ ਨੌਜਵਾਨ ਕਾਰਕੁਨ ਹੈ ਸਾਡੀ ਜਥੇਬੰਦੀ ਨਾਲ ਜੁੜੇ ਹੋਏ, ਉਹਨਾਂ ਨੂੰ ਵੀ ਅਪੀਲ ਕਰਦੇ ਆ ਵੀ ਇਕੱਲਿਆਂ ਇੱਕ ਦੋ ਆਗੂਆਂ ਦੇ ਸੰਘਰਸ਼ ਕਰਨ ਦੇ ਨਾਲ, ਤਰਨ ਦੇ ਨਾਲ, ਗੱਲਾਂ ਕਰਨ ਦੇ ਨਾਲ, ਅਜਿਹੀਆਂ ਵੀਡੀਓ ਜਾਂ ਹੋਰ ਮੀਟਿੰਗਾਂ ਕਰਨ ਦੇ ਨਾਲ ਇਹ ਲੜਾਈ ਨਹੀਂ ਲੜੀ ਜਾ ਸਕਣੀ। ਇਹਦੇ ਲਈ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ। ਤੇ ਮੈਂ ਅਪੀਲ ਕਰਦਾ ਵੀ ਅਠਾਈ ਸਤੰਬਰ ਨੂੰ ਜਿਹੜਾ ਅਸੀਂ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ ਖਟਕੜ ਕਲਾਂ ਦੀ ਧਰਤੀ ਦੇ ਉੱਪਰ, ਉਸ ਮੋਰਚੇ ਦੀ ਤਿਆਰੀਆਂ ਦੇ ਲਈ ਲਗਾਤਾਰ ਜਿੱਥੇ ਅਸੀਂ ਮਿਹਨਤ ਕਰ ਰਹੇ ਹਾਂ, ਅਸੀਂ ਤੁਹਾਡੇ ਸਾਥ ਦੀ ਵੀ ਲੋੜ ਹੈ। ਉਸ ਮੋਰਚੇ ਨੂੰ ਤਕੜਾ ਕਰਨ ਦੇ ਲਈ ਹਰ ਪ੍ਰਕਾਰ ਦੇ ਜਿਹੜੇ ਵਸੀਲਿਆਂ ਦੀ, ਹਰ ਪ੍ਰਕਾਰ ਦੇ ਸੰਸਾਧਨਾਂ ਦੀ ਵੀ ਲੋੜ ਹੈ ਤੇ ਵੱਡੀ ਗਿਣਤੀ ਨੌਜਵਾਨਾਂ ਦੇ ਇਕੱਠ ਦੀ ਵੀ ਲੋੜ ਹੈ। ਤੇ ਅਸੀਂ ਸੱਦਾ ਦੇ ਰਹੇ ਹਾਂ, ਆਓ ਪੰਜਾਬ ਦੇ ਨੌਜਵਾਨੋ ਜਿਹੜੇ ਲਗਾਤਾਰ ਮਜਬੂਰ ਹੈ, ਥਾਂ ਥਾਂ ਏਜੰਟਾਂ ਦੇ ਹੱਥਾਂ ਦੇ ਵਿੱਚ ਫਸ ਕੇ ਵਿਦੇਸ਼ ਨੂੰ ਜਾਣ ਦੇ ਲਈ ਕੋਈ ਜੁਗਾੜ ਲਗਾ ਰਹੇ ਆ ਤੇ ਆਪਣੇ ਪੈਸੇ ਫਸਾ ਕੇ ਬੈਠੇ ਆ, ਉਹ ਨੌਜਵਾਨਾਂ ਨੂੰ ਅਸੀਂ ਕਹਿੰਦੇ ਆ ਆਓ ਇਕੱਠੇ ਹੋਈਏ ਤੇ ਮੋਰਚੇ ਦੇ ਵਿੱਚ ਸ਼ਮੂਲੀਅਤ ਕਰੀਏ, ਸਰਕਾਰ ਨੂੰ ਕਹੀਏ ਵੀ ਰੁਜ਼ਗਾਰ ਦਾ ਪ੍ਰੋਪਰ ਪ੍ਰਬੰਧ ਕਰੇ, ਕਿਉਂਕਿ ਸਰਕਾਰ ਦੀ ਜ਼ਿੰਮੇਵਾਰੀ ਹੈ। ਉਹਨਾਂ ਨੌਜਵਾਨਾਂ ਨੂੰ ਜਿਹੜੇ ਬੀਐਡ ਜਾਂ ਹੋਰ ਅਲੱਗ-ਅਲੱਗ ਜਿਹੜੇ ਕੋਰਸ ਕਰਕੇ ਬੈਠੇ ਹੋਏ ਆ ਅਧਿਆਪਕ ਬਣਨ ਦੇ ਲਈ, ਅਲੱਗ-ਅਲੱਗ ਖਿੱਤਿਆਂ ਦੇ ਵਿੱਚ ਕੰਮ ਕਰਨ ਦੇ ਲਈ, ਉਹਨਾਂ ਨੂੰ ਸੱਦਾ ਦਿੰਦੇ ਆ ਵੀ ਆਓ ਇਕੱਠੇ ਹੋ ਕੇ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰੀਏ, ਜਿਹੜਾ ਮੋਰਚਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਝੰਡੇ ਹੇਠ ਜਿਹੜਾ ਖਟਕੜ ਕਲਾਂ ਦੇ ਵਿੱਚ ਅਠਾਈ ਸਤੰਬਰ ਨੂੰ ਲੱਗਣ ਜਾ ਰਿਹਾ ਹੈ। ਉਹਨਾਂ ਜਿਹੜੇ ਇੰਜੀਨੀਅਰ ਕੀਤੇ ਹੋਏ, ਕਿੱਤਾ ਮੁਖੀ ਕੋਰਸ ਕੀਤੇ ਹੋਏ ਨੌਜਵਾਨਾਂ ਨੂੰ, ਭੈਣਾਂ ਨੂੰ ਵੀ ਸੱਦਾ ਦਿੰਦੇ ਆ ਵੀ ਆਓ ਅਠਾਈ ਸਤੰਬਰ ਦੇ ਦਿਨ ਵੱਡੀ ਗਿਣਤੀ ਦੇ ਵਿੱਚ ਜਿਹੜਾ ਆ ਖਟਕੜ ਕਲਾਂ ਦੀ ਧਰਤੀ ਦੇ ਉੱਪਰ ਪਹੁੰਚੀਏ, ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸਜਦਾ ਕਰੀਏ, ਉੱਥੇ ਜਾ ਕੇ ਉਸ ਧਰਤੀ ਨੂੰ ਦੇਖ ਕੇ ਜਿਹੜਾ ਉਹਦੀ ਧਰਤੀ ਦੇ ਵੱਲ ਨੂੰ ਖੜੇ ਹੋ ਕੇ ਸਹੁੰ ਚੱਕੀਏ ਵੀ ਅਸੀਂ ਪੰਜਾਬ ਦੇ ਜਾਏ ਆ, ਪੰਜਾਬ ਨੇ ਕਦੀ ਲੜਾਈਆਂ ਤੋਂ ਮੂੰਹ ਨਹੀਂ ਮੋੜਿਆ।
ਉਹ ਲੜਾਈਆਂ ਛੱਡ ਕੇ ਕਦੀ ਭੱਜੇ ਨਹੀਂ। ਤੇ ਜਿਹੜੀ ਨੌਜਵਾਨੀ ਹੈ, ਖਾਸ ਕਰਕੇ ਚਾਹੇ ਕਰਤਾਰ ਸਿੰਘ ਸਰਾਭੇ ਦੇ ਰੂਪ ਦੇ ਵਿੱਚ, ਜਿਹੜੀ ਵਿਦੇਸ਼ ਤੋਂ ਭਾਰਤ ਦੇ ਵਿੱਚ ਅੰਗਰੇਜ਼ ਸਾਮਰਾਜ ਦੇ ਵਿਰੁੱਧ ਗਦਰ ਕਰਨ ਆਈ ਸੀਗੀ, ਤਖਤਾ ਪਲਟ ਕਰਨ ਆਈ ਸੀਗੀ, ਉਹ ਲੜੇ ਤੇ ਫਾਂਸੀਆਂ ਦੇ ਰੱਸੇ ਤੱਕ ਗਏ ਹੈ। ਚਾਹੇ ਸ਼ਹੀਦ ਆਜ਼ਮ ਭਗਤ ਸਿੰਘ ਅੰਗਰੇਜ਼ਾਂ ਦੇ ਵਿਰੁੱਧ ਲੜਿਆ, ਚਾਹੇ ਊਧਮ ਸਿੰਘ ਲਗਾਤਾਰ ਲੰਬਾ ਸਮਾਂ ਇੰਤਜ਼ਾਰ ਕਰਕੇ ਦੁਸ਼ਮਣ ਨੂੰ ਕਿੱਥੇ ਜਾ ਕੇ ਢਾਇਆ ਹੈ। ਪੰਜਾਬ ਦੀ ਧਰਤੀ ਦਾ ਇਤਿਹਾਸ ਇਹ ਹੈ, ਪੰਜਾਬ ਦੇ ਨੌਜਵਾਨਾਂ ਦਾ ਇਤਿਹਾਸ ਇਹ ਹੈ। ਤੇ ਇਸ ਧਰਤੀ ਦੇ ਉੱਪਰ ਅਸੀਂ ਅਠਾਈ ਤਰੀਕ ਤਰੀਕ ਨੂੰ ਜਿਹੜਾ ਮੋਰਚਾ ਲਾਉਣ ਜਾ ਰਿਹਾ, ਉਹਦੇ ਵਿੱਚ ਚਾਹੇ ਲੰਗਰ ਹੈ, ਚਾਹੇ ਅਲੱਗ-ਅਲੱਗ ਚੀਜ਼ਾਂ ਦੀ ਜ਼ਰੂਰਤ ਹੈ, ਉਹਦੀ ਤਿਆਰੀ ਸਾਰੀ ਇਕੱਠੀ ਕਰਕੇ ਅਠਾਈ ਤਰੀਕ ਨੂੰ ਵੱਡਾ ਇਕੱਠ ਲੈ ਕੇ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਸੱਦਾ ਦਿੰਦੇ ਆ ਵੀ ਆਓ, ਖਟਕੜ ਕਲਾਂ ਦੇ ਵਿੱਚ ਪੰਜਾਬ ਭਰ ਦੇ ਨੌਜਵਾਨਾਂ ਵੱਲੋਂ ਇੱਕ ਵੱਡਾ ਮੋਰਚਾ ਲਗਾਇਆ ਜਾ ਰਿਹਾ ਹੈ, ਉਹਦੇ ਵਿੱਚ ਤਕੜੇ ਹੋ ਕੇ ਇਕੱਠੇ ਹੋਵੋ, ਤਾਂ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਜਿਹੜੀ ਹਾਸਾ ਠੇਠਿਆਂ ਤੋਂ ਬਾਹਰ ਨਹੀਂ ਨਿਕਲ ਰਹੀ ਤਿੰਨ ਸਾਢੇ ਤਿੰਨ ਸਾਲਾਂ ਦੇ ਵਿੱਚ, ਜਿਨ ਵਾਅਦੇ ਕਰਕੇ ਗਰੰਟੀਆਂ ਦੇ ਕੇ ਹੁਣ ਉਹ ਗਰੰਟੀਆਂ ਨੂੰ ਯਾਦ ਹੀ ਨਹੀਂ ਆ ਰਹੀਆਂ, ਉਹ ਹੁਣ ਪੈਸੇ ਕਮਾਉਣ ਦੇ ਵੱਲ ਨੂੰ ਜ਼ੋਰ ਲੱਗਾ ਹੋਇਆ, ਜਿਹਦੇ ਮੰਤਰੀ ਹੁਣ ਇਹ ਇੱਥੇ ਤੱਕ ਆ ਗਏ ਵੀ ਸਾਮ ਦਾਮ ਦੰਡ ਭੇਦ, ਚੋਰੀ ਝੂਠ ਸੱਚ, ਜੋ ਮਰਜ਼ੀ ਲੜਾਈ ਝਗੜਾ ਕਰੋ, ਦੋ ਹਜ਼ਾਰ ਸਤਾਈ ਦੇ ਵਿੱਚ ਬਸ ਕੁਰਸੀ ਚਾਹੀਦੀ ਹੈ। ਲੋਕਾਂ ਦੀ ਮੁੱਦਿਆਂ ਦੀ ਰਾਜਨੀਤੀ ਖਤਮ ਹੋ ਗਈ ਹੈ। ਜਿਸ ਮੁੱਦਿਆਂ ਕਰਕੇ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦਿੱਤੀਆਂ, ਹੁਣ ਉਹ ਮੁੱਦਿਆਂ ਦਾ ਦੋ ਹਜ਼ਾਰ ਸਤਾਈ ਦੇ ਵਿੱਚ ਜ਼ਿਕਰ ਨਹੀਂ ਹੋਊਗਾ। ਹੁਣ ਆਸ ਇਹਨਾਂ ਵੋਟਾਂ ਦੇ, ਇਹਨਾਂ ਲੀਡਰਾਂ ਦੇ ਉੱਪਰ ਰੱਖਣ ਦੀ ਲੋੜ ਨਹੀਂ ਹੈ। ਹੁਣ ਬਾਹਰੋਂ ਨਿਕਲ ਕੇ ਸੰਘਰਸ਼ ਦੇ ਵਿੱਚ ਆਉਣ ਦੀ ਲੋੜ ਹੈ, ਤਾਂ ਕਿ ਇਹਨਾਂ ਲੀਡਰਾਂ ਨੂੰ ਮਜਬੂਰ ਕਰੀਏ, ਇਹਨਾਂ ਦੇ ਚੋਣ ਏਜੰਡੇ ਬਣਾਈਏ, ਤਾਂ ਕਿ ਇਹ ਕਹਿਣ ਵੀ ਜੇ ਪੰਜਾਬ ਦੀ ਵੱਡੀ ਗਿਣਤੀ ਜਿਹੜੀ ਨੌਜਵਾਨੀ ਹੈ, ਜਿਹਦੀ ਤਾਦਾਦ ਸੱਠ ਲੱਖ ਤੋਂ ਵੱਧ ਹੈ, ਉਹਦੇ ਲਈ ਰੁਜ਼ਗਾਰ ਦਾ ਪ੍ਰਬੰਧ ਨਾ ਕੀਤਾ, ਜਿਹੜੇ ਵੱਡੀ ਗਿਣਤੀ ਜੇ ਰੁਜ਼ਗਾਰ ਨਾ ਦੇ ਸਕੇ, ਉਹਨਾਂ ਨੌਜਵਾਨਾਂ ਨੂੰ ਬੇਰੁਜ਼ਗਾਰੀ ਭੱਤਾ ਨਾ ਦਿੱਤਾ, ਤੇ ਵੋਟਾਂ ਨਹੀਂ ਮੰਗੀਆਂ ਜਾ ਸਕਣੀਆਂ। ਇਹਦੇ ਲਈ ਇਹਦੇ ਲਈ ਪੱਕੀ ਪਾਲਿਸੀ ਸਾਨੂੰ ਵਿਧਾਨ ਸਭਾ ਦੇ ਵਿੱਚ ਬਣਾਉਣੀ ਪੈਣੀ ਹੈ। ਇਹ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਆਸ ਕਰਦਾ ਵੀ ਤੁਸੀਂ ਅੱਜ ਤੋਂ ਹੀ ਤਿਆਰੀਆਂ ਹੋਰ ਜੰਗੀ ਪੱਧਰ ਦੇ ਉੱਪਰ ਸ਼ੁਰੂ ਕਰੋਗੇ, ਹਰ ਜ਼ਿਲ੍ਹੇ, ਤਹਿਸੀਲ, ਪਿੰਡ ਦੇ ਵਿੱਚ ਮੀਟਿੰਗਾਂ ਕਰੋਗੇ ਤੇ ਅਠਾਈ ਸਤੰਬਰ ਨੂੰ ਲਗਾਏ ਜਾ ਰਹੇ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓਗੇ, ਤਾਂ ਕਿ ਇਤਿਹਾਸ ਕਾਇਮ ਕਰੇਗਾ ਵੀ ਪੰਜਾਬ ਦੀ ਨੌਜਵਾਨੀ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਅੰਦੋਲਨ ਰੁਜ਼ਗਾਰ ਨੂੰ ਪ੍ਰਾਪਤ ਕਰਨ ਦੇ ਲਈ ਸ਼ੁਰੂ ਕੀਤਾ, ਜਿਹਦੇ ਕਰਕੇ ਅੱਜ ਪੰਜਾਬ ਦੀ ਨੌਜਵਾਨੀ ਨੂੰ ਵੱਡੀ ਗਿਣਤੀ ਦੇ ਵਿੱਚ ਰੁਜ਼ਗਾਰ ਮਿਲਿਆ। ਮੈਂ ਆਸ ਕਰਦਾ ਵੀ ਜਿੱਥੇ ਤੁਸੀਂ ਇਹ ਸਾਰੀ ਮੇਰੀ ਗੱਲਬਾਤ ਸੁਣ ਕੇ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓਗੇ, ਵੱਧ ਚੜ੍ਹ ਕੇ ਪਿੰਡੋਂ ਨਿਕਲ ਕੇ ਖਟਕੜ ਕਲਾਂ ਦੀ ਧਰਤੀ ਦੇ ਵਿੱਚ ਲਗਾਏ ਜਾ ਰਹੇ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰੋਗੇ, ਉੱਥੇ ਹੀ ਸਾਡੀਆਂ ਇਹਨਾਂ ਤਸਵੀਰਾਂ ਨੂੰ ਹਰ ਇੱਕ ਨੌਜਵਾਨ ਤੱਕ ਪੁੱਜਦਾ ਕਰੋਗੇ, ਤਾਂ ਕਿ ਸਾਡਾ ਸੁਨੇਹਾ ਹਰ ਪਿੰਡ, ਹਰ ਘਰ ਦੇ ਵਿੱਚ ਪਹੁੰਚੇ ਤੇ ਉਹਨਾਂ ਨੂੰ ਇਹ ਜਿਹੜਾ ਥੋੜਾ ਹੌਸਲਾ ਹੋਵੇ ਵੀ ਅਸੀਂ ਉਸ ਸੰਘਰਸ਼ ਦੇ ਵਿੱਚ ਜਾਣਾ ਹੈ, ਅਸੀਂ ਉਸ ਅੰਦੋਲਨ ਦੇ ਵਿੱਚ ਜਾਣਾ ਹੈ। ਇਹ ਇਕੱਲਾ ਉਹਨਾਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਉਹਨਾਂ ਕਾਰਕੁਨਾਂ, ਉਹਨਾਂ ਨੌਜਵਾਨਾਂ ਦਾ ਇਕੱਲਾ ਮੋਰਚਾ ਨਹੀਂ ਹੈ, ਇਹ ਸਾਡਾ ਮੋਰਚਾ ਲੱਗਣ ਜਾ ਰਿਹਾ ਹੈ, ਪੰਜਾਬ ਭਰ ਦੇ ਬੇਰੁਜ਼ਗਾਰਾਂ ਦਾ ਮੋਰਚਾ ਲੱਗਣ ਜਾ ਰਿਹਾ ਹੈ। ਇਸ ਮੋਰਚੇ ਨੂੰ ਕਾਮਯਾਬ ਕਰਨਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ। ਧੰਨਵਾਦ ਜੀ।